ਬਹੱਤਰ ਹਜ਼ਾਰ ਪੰਜ ਸੌ ਪਚਾਨਵੇਂ ਨੜਿਨਵੇਂ।
ਨੜਿਨਵੇਂ ਜੀ। ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ,
ਕੋਈ ਲੀਕ ਹੀ ਨਹੀਂ ਹੈਗੀ ਕਿਤੋਂ ਵੀ ਬਾਈ।
ਸਾਰੀ ਗੱਡੀ ਓਰੀਜਨਲ ਆ।
ਸਾਰੀ ਗੱਡੀ ਓਰੀਜਨਲ ਆ, ਫੱਟੀ ਫੁੱਟੀ ਸਾਰੀ ਸੀਲਡ ਆ ਜੀ।
ਠੀਕ ਹੈ ਜੀ,
ਕੋਈ ਬੋਰਨਟ ਨਹੀਂ, ਪੇਂਟ ਕੁਛ ਵੀ ਆ। ਸਾਈਡਾਂ ਵਾਲੇ ਫੈਂਡਰ ਦੋਵੇਂ ਨਾਲ ਦੇ ਨੇ ਜੀ, ਬੰਪਰ ਨਾਲ ਦਾ ਜੀ, ਫੱਟੀ ਨਾਲ ਦੀ ਹੈ ਜੀ,
ਠੀਕ ਹੈ ਜੀ। ਤੇ ਇੱਕ ਵਾਰੀ ਮਾੜੀ ਕਰ ਦੇ ਬਾਈ ਬੰਦ।
ਡਿੱਗੀ ਵਾਲਾ ਸਾਈਡਾਂ ਵਾਲੇ।
ਲੈ, ਐਂਪ ਬੂਫਰ ਵੀ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ
ਸਫਾਈ ਦੇਖੋ ਸੱਜਣੋ ਕਿੰਨੀ ਹੈ।
ਬਾਈ।
ਸੁਨਾਮ ਸ਼ਹਿਰ ਦਾ ਨੰਬਰ ਹੈ।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਹੈਗੀ ਆ ਅੱਸੀ ਤੋਂ ਪਚਾਸੀ,
ਅੱਸੀ ਪਚਾਸੀ ਪੈਸੇ ਹੈਗੇ ਜੀ ਚਾਰੇ ਟਾਇਰ, ਘਸੇ ਬਰਾਬਰ ਹੋਏ ਨੇ, ਕੋਈ ਗੁੱਡੀ ਨਹੀਂ ਉੱਚੀ ਨੀਵੀਂ ਘਸੀ ਵੀ ਚਾਰੇ ਟਾਇਰਾਂ ਦੀ।
ਚਾਰੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਆ ਲਾਏ ਲੂਏ
ਲਾਏ ਵੀ ਨਵੇਂ ਨੇ, ਵੀਹ ਇੰਚੀ ਲਾਏ ਨੇ ਜੀ।
ਵੀ। ਲਓ ਵੀ ਮਿੱਤਰੋ, ਤੇ ਮੇਰੇ ਨਾਲ ਬਾਈ ਖੜਾ ਜੱਗੀ, ਤੇ ਬਾਈ ਕੋਲੇ ਗੱਡੀ ਵਿਕਾਊ ਆ, ਤੁਹਾਨੂੰ ਉਹ ਵੀ ਦਿਖਾਉਣੇ ਆ ਕਿਹੜੀ ਗੱਡੀ ਵਿਕਾਊ। ਕੀ ਹਾਲ ਚਾਲ ਆ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ ਬਾਈ।
ਦੱਸ ਦਈਏ ਫਿਰ ਕਿਹੜੀ ਗੱਡੀ ਆ?
ਹਾਂ ਜੀ ਹਾਂ, ਇਹ S eleven ਆ ਜੀ।
ਸਕਾਰਪੀਓ S eleven, ਨੌਜਵਾਨਾਂ ਦੀ ਧੜਕਣ ਹੈ ਨਾ।
ਹਾਂ ਜੀ ਹਾਂ।
ਕਿੰਨਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਉੱਨੀ ਮਾਡਲ ਆ ਜੀ।
ਦੋ ਹਜ਼ਾਰ ਉੱਨੀ ਮਾਡਲ ਆ,
ਹਾਂ, ਉੱਨੀ ਦੀ ਮਾਰਕੇ ਨੇ, ਉੱਨੀ ਦੀ ਇਹ ਕਾਪੀ ਆ। ਥਰਡ ਓਨਰ ਆ ਜੀ, ਨਗਦ ਕੈਸ਼ ਆ, ਕੋਈ ਲੋਨ ਨਹੀਂ ਗੱਡੀ ਤੇ ਜੀ।
ਪੱਕੇ ਨੰਬਰ ਦੀ ਗੱਡੀ ਆ। ਪੀ ਵੀ ਚੁਤਾਲੀ ਬਾਈ ਇਹ ਕਿੱਥੋਂ ਦਾ ਆ ਗਿਆ?
ਹਾਂ, ਪੱਕੇ ਨੰਬਰ ਦੀ। ਇਹ ਸੁਨਾਮ ਸ਼ਹਿਰ ਦਾ ਨੰਬਰ ਆ ਗਿਆ, ਸਾਡੇ ਚਾਰ ਪੰਜ ਕਿਲੋਮੀਟਰ ਤੇ ਪੈਂਦਾ ਜੀ।
ਸੁਨਾਮ ਸ਼ਹਿਰ ਦਾ ਨੰਬਰ ਹੈ।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਹੈਗੀ ਆ ਅੱਸੀ ਤੋਂ ਪਚਾਸੀ,
ਅੱਸੀ ਪਚਾਸੀ ਪੈਸੇ ਹੈਗੇ ਜੀ ਚਾਰੇ ਟਾਇਰ, ਘਸੇ ਬਰਾਬਰ ਹੋਏ ਨੇ, ਕੋਈ ਗੁੱਡੀ ਨਹੀਂ ਉੱਚੀ ਨੀਵੀਂ ਘਸੀ ਵੀ ਚਾਰੇ ਟਾਇਰਾਂ ਦੀ।
ਚਾਰੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਆ ਲਾਏ ਲੂਏ
ਲਾਏ ਵੀ ਨਵੇਂ ਨੇ, ਵੀਹ ਇੰਚੀ ਲਾਏ ਨੇ ਜੀ।
ਵੀਹ ਇੰਚੀ ਲਾਏ ਨੇ।
ਹਾਂਜੀ ਹਾਂ।
ਤੇ ਉਹ ਸਾਰੀ ਓਰੀਜਨਲ ਆ ਬਾਈ,
ਸਾਰੀ ਓਰੀਜਨਲ ਆਈ ਗੱਡੀ, ਬੰਪਰ ਟੂ ਬੰਪਰ ਕੋਈ।
ਬੰਪਰ ਟੂ ਬੰਪਰ ਗੱਡੀ ਓਰੀਜਨਲ ਹੈ।
ਹਾਂਜੀ ਹਾਂਜੀ।
ਤੇ ਸ਼ੀਸ਼ਿਆਂ ਦੀ ਕੱਲਾ ਫਰੰਟ ਸ਼ੀਸ਼ਾ, ਬਾਕੀ ਸਾਰੇ ਸਾਰੇ ਉਹਨਾਂ।
ਕੱਲਾ ਫਰੰਟ ਸ਼ੀਸ਼ਾ ਚੇਂਜ ਆ ਜੀ, ਬਾਕੀ ਸਾਰੇ ਸ਼ੀਸ਼ੇ ਨਾਲ ਦੇ ਨੇ, ਪਿੱਛੇ ਡਿੱਗੀ ਵਾਲਾ ਸਾਈਡਾਂ ਵਾਲੇ।
ਠੀਕ ਆ। ਲੈ, ਐਂਪ ਬੂਫਰ ਵੀ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ।
ਸਫਾਈ ਦੇਖੋ ਸੱਜਣੋ ਕਿੰਨੀ ਹੈ। ਤੇ ਪੱਕੇ ਪੰਜਾਬ ਦੀ ਨੰਬਰ। ਤੇ ਬਈ ਇਹ ਹੁਣ ਆਪਾਂ ਚੱਲੀ ਕਿੰਨੀ ਕੁ ਹੋਈ ਆ ਇਹ?
ਚੱਲੀ ਆ ਸਾਢੇ ਬਹੱਤਰ ਹਜ਼ਾਰ ਕਿਲੋਮੀਟਰ ਜੀ, ਰੇਹ ਨਾਲ ਚੱਲੀ ਆ, ਚਾਹੇ ਬੰਦਾ ਏਜੰਸੀ 'ਚ ਚੈੱਕ ਕਰਾ ਕੇ ਫੇਰ ਆ ਜਾਏ ਜੀ।
ਮਾੜੀ ਆਪਾਂ ਇੰਟੀਰੀਅਰ ਸਿਸਟਮ ਦੀ ਬਈ ਮਾੜਾ ਦਿਖਾਈ ਮੀਟਰ। ਬਹੱਤਰ ਹਜ਼ਾਰ ਪੰਜ ਸੌ ਪਚਾਨਵੇਂ ਨੜਿਨਵੇਂ।
ਨੜਿਨਵੇਂ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਤਲਬ ਥਰਡ ਓਨਰ ਹੁਣ ਤੁਹਾਡੇ ਨਾਮ ਆ ਬਈ, ਹਨਾ?
ਹਾਂਜੀ ਹਾਂ, ਪਹਿਲਾਂ ਜਿਹੜੇ ਬੰਦੇ ਨੇ ਨਵੀਂ ਲਈ ਸੀ ਦੋ ਵਾਰ ਉਹ ਉਹਦੇ ਘਰੀ ਨਾਮ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਮਾੜਾ ਜਿਹਾ ਬੋਰਨਟ ਚੱਕਿਓ, ਆਪਾਂ ਦਿਖਾ ਦੇਣੇ, ਇੰਜਨ ਵੀ ਦਿਖਾ ਦੇਣੇ।
ਹਾਂਜੀ।
ਲਓ ਜੀ, ਕਰੋ ਚੈੱਕ,
ਕੋਈ ਲੀਕ ਹੀ ਨਹੀਂ ਹੈਗੀ ਕਿਤੋਂ ਵੀ ਬਾਈ।
ਸਾਰੀ ਗੱਡੀ ਓਰੀਜਨਲ ਆ।
ਸਾਰੀ ਗੱਡੀ ਓਰੀਜਨਲ ਆ, ਫੱਟੀ ਫੁੱਟੀ ਸਾਰੀ ਸੀਲਡ ਆ ਜੀ।
ਠੀਕ ਹੈ ਜੀ,
ਕੋਈ ਬੋਰਨਟ ਨਹੀਂ, ਪੇਂਟ ਕੁਛ ਵੀ ਆ। ਸਾਈਡਾਂ ਵਾਲੇ ਫੈਂਡਰ ਦੋਵੇਂ ਨਾਲ ਦੇ ਨੇ ਜੀ, ਬੰਪਰ ਨਾਲ ਦਾ ਜੀ, ਫੱਟੀ ਨਾਲ ਦੀ ਹੈ ਜੀ।
ਠੀਕ ਹੈ ਜੀ। ਤੇ ਇੱਕ ਵਾਰੀ ਮਾੜੀ ਇਹਦੀ ਸੈਲਫ ਮਾਰੀ,
ਹਾਂਜੀ ਹਾਂ।
ਕਰੋ ਚੈੱਕ ਵੀ ਸੱਜਣੋ। ਲਓ ਜੀ, ਕਰ ਦੇ ਬਾਈ ਬੰਦ। ਤੇ ਇਹ ਆਪਣਾ ਪਿੰਡ ਕਿਹੜਾ ਪੈ ਜਾਂਦਾ ਬਾਈ?
ਪਿੰਡ ਕਲਾਰ ਖੁਰਦ ਆ ਬਈ, ਵੈਸੇ ਕਲਾਰਾਂ ਵੀ ਕਹਿ ਦਿੰਦੇ ਆ।
ਠੀਕ ਹੈ ਜੀ।
ਸੰਗਰੂਰ ਤੋਂ ਸੁਨਾਮ ਰੋਡ ਦੇ ਉੱਪਰ ਆ ਜੀ। ਸੰਗਰੂਰ ਤੋਂ ਹੈਗਾ ਸੱਤ ਅੱਠ ਕਿਲੋਮੀਟਰ, ਸੁਨਾਮ ਤੋਂ ਹੈਗਾ ਪੰਜ ਕਿਲੋਮੀਟਰ ਜੀ।
ਤੇ ਹੁਣ ਇਹਦੀ ਡਿਮਾਂਡ ਕੀ ਹੈ?
ਡਿਮਾਂਡ ਇਹਦੀ ਚੌਦਾਂ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਮੌਕੇ ਤੇ ਕਿੰਨੇ ਕੁ ਦੀ ਦੇ ਦਾਂਗੇ ਆਪਾਂ?
ਚੌਦਾਂ ਲੱਖ ਪੰਦਰਾਂ ਕੁ ਹਜ਼ਾਰ ਦੀ ਦੇ ਦਾਂਗੇ ਜੀ।
ਹੋਰ ਖਿੱਚ ਧੂ ਕੇ
ਬਾਕੀ ਜੇ ਤੁਸੀਂ ਕਹੋਗੇ ਕੋਈ ਨਾ ਮਾਨਤਾਨ ਕਰ ਦਾਂਗੇ ਜੀ, ਬੰਦੇ ਕਰਾ ਦਾਂਗੇ ਜੀ, ਕੋਈ ਗੱਲ ਨਹੀਂ, ਕਰ ਦਾਂਗੇ।
ਪੂਰੇ ਚੌਦਾਂ ਚ ਬਣ ਜੂ। ਲੋ ਵੀ ਸੱਜਣੋ, ਪੂਰੇ ਚੌਦਾਂ ਚ ਬਣ ਜੂ ਸਕਾਰਪੀਓ S eleven, ਜਿਨ੍ਹਾਂ ਨੇ ਵੀ ਲੈਣੀ ਆ। ਤੇ ਬਾਈ ਤੁਹਾਡਾ ਮੋਬਾਈਲ ਨੰਬਰ ਆ ਜਿਹੜਾ ਉਹ ਦੱਸ ਦਿਓ,
ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਉਣੰਜਾ ਛਿਆਹਠ ਇੱਕ ਤਰਵੰਜਾ ਜੀ।
ਤੇ ਬਾਕੀ ਜਿਹੜਾ ਬਾਈ ਦਾ ਨੰਬਰ ਆਪਾਂ ਟੈਟ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।